ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬਾਜਾਂ ਵਾਲੇ ਜੀ ਦੀ ਬੁਲਾਓ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਾਣੀ ਆ ਕਿਸੇ ਪਰਿਵਾਰ ਦੀ ਜਿਹਦੇ ਟੋਟਲ ਸੱਤ ਮੈਂਬਰ ਸੀ, ਪੰਜ ਮੁੰਡੇ ਤੇ ਇੱਕ ਮਾਂ ਪਿਓ। ਉਹਨਾਂ ਦੇ ਵਿੱਚੋਂ ਜਿਹੜਾ ਸਾਰਿਆਂ ਤੋਂ ਛੋਟਾ ਸੀ, ਉਹ ਇਕੱਲਾ ਹੀ ਸੌ ਰੋਟੀ ਖਾ ਜਾਂਦਾ ਸੀ ਦਿਹਾੜੀ ਦੀ, ਤੇ ਬਾਕੀ ਛੇ ਜੀ ਵੀ ਸੌ ਰੋਟੀਆਂ ਨਹੀਂ ਖਾਂਦੇ ਸੀ। ਬੜੇ ਦੁਖੀ ਸੀ ਉਹਦੇ ਹੱਥੋਂ। ਉਹਦਾ ਨਾਂ ਉਹਨੂੰ ਚਿੜਾਉਣ ਵਾਸਤੇ, ਉਹਨੂੰ ਭੜਕਾਉਣ ਵਾਸਤੇ, ਉਹਨੂੰ ਬੇਸ਼ਰਮ ਕਰਨ ਲਈ ਘਰਦਿਆਂ ਨੇ ਉਹਦਾ ਨਾਂ ਰੱਖ ਦਿੱਤਾ ਭੁੱਖੜ। ਤੇ ਸਾਰੇ ਏਰੀਏ 'ਚ ਵੀ ਉਹਨੂੰ ਭੁੱਖੜ ਕਹਿਣ ਲੱਗ ਗਏ। ਪਿੰਡ ਵਾਲਿਆਂ ਤਾਂ ਕਹਿਣਾ ਹੀ ਕਹਿਣਾ, ਪਾਸੇ ਆਸੇ ਵਾਲੇ ਲੋਕ ਵੀ, ਕਿਉਂਕਿ ਘਰੋਂ ਹੀ ਨਾਂ ਪੈਂਦਾ ਜੋ ਵੀ ਬੰਦੇ ਦਾ ਪੈਂਦਾ ਹਨਾ, ਚੰਗਾ ਮਾੜਾ। ਕੁਦਰਤ ਦੀ ਲੀਲਾ, ਇੱਕ ਦਿਨ ਕੀ ਹੋਇਆ, ਉਹਨਾਂ ਦੇ ਘਰੇ ਚਾਰ ਪੰਜ ਪੰਡਤ ਆ ਗਏ। ਕਹਿੰਦੇ ਭਾਈ ਪ੍ਰਸ਼ਾਦਾ ਛਕਣਾ। ਪਰਿਵਾਰ ਵੈਸੇ ਆਏ ਗਏ ਦੀ ਸੇਵਾ ਕਰਨ ਵਾਲਾ ਸੀ। ਕਹਿੰਦੇ ਜੀ ਬਹਿ ਜਾਓ, ਛਕ ਲਓ। ਉਹਨਾਂ ਨੇ ਪ੍ਰਸ਼ਾਦਾ ਬਣਾਇਆ। ਜਦੋਂ ਪੰਡਤ ਪ੍ਰਸ਼ਾਦਾ ਖਾਣ ਲੱਗੇ ਤੇ ਭੁੱਖੜ ਵੀ ਨਾਲ ਹੀ ਬਹਿ ਗਿਆ। ਨਹੀਂ ਤਾਂ ਘਰੇ ਕੋਈ ਮਹਿਮਾਨ ਆ ਜੇ ਤਾਂ ਆਪਾਂ ਕਹਿੰਦੇ ਪਹਿਲਾਂ ਇਹਨੂੰ ਖਵਾ ਲਈਏ, ਬਾਅਦ ਚ ਆਪ ਖਾ ਲਾਂਗੇ, ਕਿਉਂਕਿ ਉਹ ਵਿਚਾਰਾ ਦਿਲ ਦਾ ਸਿੱਧਾ ਸਾਦਾ ਸੀ, ਦਿਲ ਦੇ ਵਿੱਚ ਕੋਈ ਮੈਲ ਨਹੀਂ ਸੀ, ਦਿਲ ਦੇ ਵਿੱਚ ਕੋਈ ਵੀ ਉਹਦੇ ਵਾਧਾ ਘਾਟਾ ਹੈ ਨਹੀਂ ਸੀ, ਤੇ ਲੱਲੂ ਬੰਦਾ ਸੀ, ਜਿਹਨੂੰ ਕਹਿੰਦੇ ਲੱਲੂ ਕਰੇ ਕਬੱਲੀਆਂ ਤੇ ਰੱਬ ਸਿੱਧੀਆਂ ਪਾਵੇ। ਉਹ ਜਦੋਂ ਪੰਡਤਾਂ ਨੇ ਰੋਟੀ ਖਾਧੀ ਤੇ ਭੁੱਖੜ ਵੀ ਨਾਲ ਹੀ ਬਹਿ ਗਿਆ। ਹੁਣ ਘੂਰੀਆਂ ਜੀਆਂ ਵੱਟਦੇ, ਨਾਲੇ ਪੰਡਤਾਂ ਨੂੰ ਪ੍ਰਸ਼ਾਦਾ ਦੇਈ ਜਾਂਦੇ ਆ, ਨਾਲੇ ਉਹਦੇ ਅੱਗੇ ਰੱਖੀ ਜਾਂਦੇ ਆ। ਪੰਜਾਂ ਪੰਡਤਾਂ ਦੇ ਅੱਗੇ ਇੱਕ ਇੱਕ ਰੋਟੀ ਰੱਖਦੇ ਆ ਤੇ ਭੁੱਖੜ ਦੇ ਇਕੱਲੇ ਦੇ ਅੱਗੇ ਪੰਜ ਰੱਖਦੇ ਆ ਜਾਂ ਸੱਤ ਰੱਖਦੇ ਆ। ਜਿੰਨੇ ਚਿਰ ਨੂੰ ਪੰਡਤਾਂ ਨੇ ਪੰਜ ਪੰਜ ਰੋਟੀਆਂ ਖਾਧੀਆਂ, ਭੁੱਖੜ ਓਨੇ ਚਿਰ 'ਚ ਪੰਜਾਹ ਰੋਟੀਆਂ ਖਾ ਗਿਆ। ਪੰਡਤਾਂ ਦੇ ਸਾਹਮਣੇ ਉਹਨਾਂ ਨੇ ਫੇਰ ਉਹਨੂੰ ਬੜੀ ਝਾੜ ਪਾਈ ਵੀ ਆਏ ਗਏ ਦੀ ਸ਼ਰਮ ਕਰ ਲਿਆ ਕਰ, ਕਿਸੇ ਟਾਈਮ ਘਰੇ ਆਟਾ ਹੀ ਥੋੜ੍ਹਾ ਹੁੰਦਾ, ਤੂੰ ਤਾਂ ਜਮਾਂ ਹੀ ਸ਼ਰਮ ਲਾਹੀ ਆ। ਉਹਨਾਂ ਪੰਡਤਾਂ ਦੇ ਵਿੱਚੋਂ ਇੱਕ ਨੂੰ ਇੰਨਾ ਕੁ ਸੀਗਾ ਵੀ ਉਹਨਾਂ ਮੱਥੇ ਦੀਆਂ ਲਕੀਰਾਂ ਪੜ੍ਹ ਲੈਂਦਾ ਸੀ। ਉਹਨੇ ਕਿਹਾ ਵੀ ਇਹਨੂੰ ਕਾਹ ਤੋਂ ਟੋਕਦੇ ਆ ਤੁਸੀਂ ਇੰਨਾ, ਇਹ ਤਾਂ ਬੰਦੇ ਦੀਆਂ ਮੱਥੇ ਦੀਆਂ ਲਕੀਰਾਂ ਹੀ ਬਹੁਤ ਸਿੱਧੀਆਂ ਨੇ, ਬਹੁਤ ਵਧੀਆ ਲਕੀਰਾਂ ਇਹਦੇ ਮੱਥੇ ਦੀਆਂ, ਹੋ ਸਕਦਾ ਤੁਸੀਂ ਸਾਰਾ ਟੱਬਰ ਇਹਦਾ ਭਾਗ ਖਾਂਦੇ ਹੋਵੋ। ਉਹ ਕਹਿੰਦੇ ਅਸੀਂ ਇਹਦਾ ਭਾਗ ਕਾਹਦਾ ਖਾਣਾ, ਅਸੀਂ ਦੋ ਭੜੋਲੇ ਕਣਕ ਦੇ ਭਰ ਕੇ ਰੱਖਦੇ ਹਾਂ, ਇੱਕ ਤੇ ਇਹਦਾ ਨਾਂ ਲਿਖਿਆ ਭੁੱਖੜ, ਇੱਕ ਤੇ ਲਿਖਿਆ ਸਾਰਾ ਪਰਿਵਾਰ। ਇਹਦਾ ਭੜੋਲਾ ਸਾਡੇ ਤੋਂ ਪਹਿਲਾਂ ਖਾਲੀ ਹੋ ਜਾਂਦਾ। ਸੋ ਪੰਡਤ ਕਹਿਣ ਲੱਗੇ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਅਸੀਂ ਇਹਨੂੰ ਨਾਲ ਲੈ ਜਾਈਏ। ਤੇ ਘਰ ਵਾਲੇ ਤਾਂ ਪਹਿਲਾਂ ਹੀ ਮੌਕਾ ਭਾਲਦੇ ਸੀ। ਉਹ ਐਂ ਕਰਕੇ ਹੱਥ ਜੋੜ ਕੇ ਖੜ੍ਹ ਗਿਆ ਸਾਰਾ ਪਰਿਵਾਰ। ਕਹਿੰਦੇ ਇਹਨੂੰ ਵੀ ਲੈ ਜਾਓ ਤੇ ਨਾਲ ਵੀਹ ਹਜ਼ਾਰ ਰੁਪਈਆ ਵੀ ਲੈ ਜਾਓ। ਹੁਣ ਪੰਡਤ ਉਹਨੂੰ ਨਾਲ ਲੈ ਆਏ। ਉੱਥੋਂ ਕਾਫੀ ਦੂਰ ਉਹਨਾਂ ਦਾ ਆਸ਼ਰਮ ਸੀਗਾ, ਕੋਈ ਸੌ ਦੋ ਸੌ ਕਿਲੋਮੀਟਰ ਤੇ।
ਆਸ਼ਰਮ ਬਣਾਇਆ ਸੀ, ਉੱਥੇ ਮੰਦਰ ਬਣਾਇਆ ਹੋਇਆ ਸੀ ਨਾਲ, ਤੇ ਪੰਡਤ ਹਰੇਕ ਮੱਸਿਆ ਦੇ ਉੱਤੇ ਵਰਤ ਰੱਖਦੇ ਸੀ, ਭੁੱਖੇ ਰਹਿੰਦੇ ਸੀ, ਉਪਵਾਸ ਰੱਖਦੇ ਸੀ। ਮੁੱਕਦੀ ਮੁਕਾ ਦਿਓ ਕਿ ਪਖੰਡ ਕਰਦੇ ਸੀ। ਸੋ ਪੰਦਰਾਂ ਵੀਹ ਦਿਨ ਜਦੋਂ ਲੰਘੇ, ਮੱਸਿਆ ਆ ਗਈ। ਭੁੱਖੜ ਨੇ ਪਹਿਲਾਂ ਤਾਂ ਕਾਫੀ ਨਜ਼ਾਰੇ ਲਏ ਉੱਥੇ, ਤੇ ਮੱਸਿਆ ਵਾਲੇ ਦਿਨ ਉਹਨੇ ਤੜਕੇ ਉੱਠ ਕੇ ਵੇਖਿਆ ਵੀ ਅਜੇ ਤਾਂ ਚੁੱਲ੍ਹੇ ਦੇ ਵਿੱਚ ਹੀ ਹੜਤਾਲ ਆ, ਕੀ ਗੱਲ? ਉਹਨੇ ਇੱਕ ਪੰਡਤਾਂ ਦੇ ਚੇਲੇ ਨੂੰ ਪੁੱਛਿਆ, ਭਾਈ ਕੀ ਗੱਲ ਆ, ਨਾ ਅਜੇ ਤੱਕ ਚਾਹ ਮਿਲੀ ਆ ਨਾ ਰੋਟੀ ਮਿਲੀ ਆ, ਕਿਉਂਕਿ ਉਹ ਤਾਂ ਸਵੇਰੇ ਹੀ ਰੋਟੀਆਂ ਖਾਣ ਲੱਗ ਜਾਂਦਾ ਸੀ। ਉਹਨੇ ਸਾਰੀ ਕਹਾਣੀ ਦੱਸਤੀ ਵੀ ਭਾਈ ਅੱਜ ਤਾਂ ਇਹਨਾਂ ਨੇ ਉਪਵਾਸ ਰੱਖਿਆ। ਉਹ ਕਹਿੰਦਾ ਉਹ ਕੀ ਹੁੰਦਾ? ਕਹਿੰਦਾ ਵਰਤ ਰੱਖਿਆ। ਉਹ ਕਹਿੰਦਾ ਭਰਾਵਾ ਉਹ ਕੀ ਹੁੰਦਾ? ਕਹਿੰਦਾ ਜਿਵੇਂ ਮੁਸਲਮਾਨ ਵੀਰ ਰੋਜ਼ੇ ਰੱਖਦੇ ਆ, ਇਵੇਂ ਇਹਨਾਂ ਨੇ ਅੱਜ ਉਪਵਾਸ ਰੱਖਿਆ। ਉਹ ਆਂਹਦਾ ਮੈਨੂੰ ਸਿੱਧਾ ਸਿੱਧਾ ਦੱਸ ਦੇ, ਮੈਨੂੰ ਨਾ ਵਰਤ ਦਾ ਪਤਾ ਨਾ ਉਪਵਾਸ ਦਾ ਪਤਾ, ਜੋ ਵੀ ਗੱਲ ਆ ਮੈਨੂੰ ਕਲੀਅਰ ਦੱਸ। ਉਹ ਕਹਿੰਦਾ ਮੁੱਕਦੀ ਮੁਕਾ ਦੇ, ਅੱਜ ਨਾ ਮਿਲਣੀ ਚਾਹ ਨਾ ਰੋਟੀ ਤੇ ਨਾ ਪਾਣੀ। ਕਹਿੰਦਾ ਹੈ? ਕਹਿੰਦਾ ਹੈ ਨਹੀਂ, ਸਾਰਾ ਦਿਨ ਅੱਜ ਭੁੱਖਿਆਂ ਹੀ ਕੱਢਣਾ ਪੈਣਾ ਤੇ ਸਾਰੀ ਰਾਤ। ਸਵੇਰੇ ਦਿਨ ਚੜੂਗਾ, ਸਵੇਰ ਤੋਂ ਫੇਰ ਰੋਟੀ ਪਾਣੀ ਚੱਲੂਗਾ ਤੇ ਅਗਲੀ ਮੱਸਿਆ ਤੇ ਫੇਰ ਇਸੇ ਤਰ੍ਹਾਂ ਹੜਤਾਲ ਹੋਊਗੀ। ਹੁਣ ਉਹ ਜਿਹੜਾ ਭੁੱਖੜ ਸੀ ਉਹ ਤਾਂ ਭੱਜ ਕੇ ਮੇਨ ਪੰਡਤ ਕੋਲੇ ਗਿਆ ਜਿਹੜਾ ਉਹਨੂੰ ਲੈ ਕੇ ਆਇਆ ਸੀ। ਕਹਿੰਦਾ ਵੀ ਇਹਨੇ ਤਾਂ ਮੈਨੂੰ ਇੰਜ ਕਿਹਾ ਵਾ ਵੀ ਅੱਜ ਰੋਟੀ ਨਹੀਂ ਖਾਣੀ। ਉਹ ਕਹਿੰਦਾ ਦਰੁਸਤ ਆ ਇਹਦੀ ਗੱਲ, ਅੱਜ ਕੁਝ ਨਹੀਂ ਖਾਣਾ ਪੀਣਾ। ਉਹ ਕਹਿੰਦਾ ਮੇਰੀ ਸੁਣ ਲੈ ਗੱਲ, ਵਰਤ ਤੁਸੀਂ ਰੱਖ ਲਓ ਜੀ ਸਦਕੇ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਇਹਨਾਂ ਰੋਟੀਆਂ ਦੀ ਖਾਤਰ ਤਾਂ ਘਰ ਛੱਡਿਆ, ਤੇ ਜੇ ਮੈਂ ਰੋਟੀ ਨਹੀਂ ਖਾਣੀ ਤੇ ਮੈਨੂੰ ਤੁਹਾਡੇ ਕੋਲੇ ਆਉਣ ਦਾ ਕੀ ਫਾਇਦਾ, ਹਨਾ? ਉਹ ਕਹਿੰਦੇ ਫੇਰ? ਕਹਿੰਦਾ ਮੈਂ ਸਾਹ ਲਏ ਬਿਨਾਂ ਤਾਂ ਰਹਿ ਸਕਦਾ, ਹੋ ਸਕਦਾ ਨਾ ਮਰਾਂ ਇੱਕ ਦੋ ਦਿਨ ਕੱਢ ਜਾਂ, ਪਰ ਰੋਟੀ ਤੋਂ ਬਿਨਾਂ ਤਾਂ ਮੇਰਾ ਕੋਈ ਹਾਲ ਨਹੀਂ। ਬੜਾ ਪੰਡਤਾਂ ਸਮਝਾਇਆ ਪਰ ਨਾ ਮੰਨਿਆ ਉਹ। ਕਹਿੰਦਾ ਫਿਰ ਮੈਂ ਜਾਂਦਾ ਆਪਦੇ ਪਿੰਡ ਨੂੰ, ਚੰਗਾ ਫਿਰ। ਉਹ ਪੰਡਤ ਕਹਿੰਦੇ ਯਾਰ ਵੀਹ ਹਜ਼ਾਰ ਰੁਪਈਆ ਲੈ ਕੇ ਆਂਦਾ ਇਹਨਾਂ ਦੇ ਘਰੋਂ ਤੇ ਵੀਹ ਦਿਨ ਵੀ ਨਹੀਂ ਹੋਏ ਅਜੇ, ਜੇ ਵੀਹ ਦਿਨ ਵੀ ਹੋ ਗਏ ਆ ਤਾਂ ਹਜ਼ਾਰ ਰੁਪਈਆ ਦਿਹਾੜੀ ਦਾ ਬਣਦਾ। ਉਹਨਾਂ ਕਹਿਣਾ ਵੀ ਪੰਡਤਾਂ ਦੀਆਂ ਬਾਹਾਂ ਏਡੀ ਛੇਤੀ ਖੜੀਆਂ ਕਰਾ ਆਇਆ, ਵੀ ਪੰਡਤਾਂ ਨੇ ਵੀ ਤਾਂ ਹੀ ਕੱਢਤਾ ਹੋਣਾ ਇਹਨੂੰ ਰੋਟੀਆਂ ਜ਼ਿਆਦੀਆਂ ਖਾਂਦਾ ਕਰਕੇ। ਪੰਡਤ ਕਹਿੰਦਾ ਤੂੰ ਇੰਜ ਕਰ, ਇਹਦਾ ਨਾ ਕੋਈ ਨਾ ਕੋਈ ਹੱਲ ਲੱਭ ਲੈਨੇ। ਉਹ ਕਹਿੰਦਾ ਹੱਲ ਲੱਭ, ਜੋ ਮਰਜ਼ੀ ਕਰ, ਮੈਂ ਤਾਂ ਰੋਟੀ ਪ੍ਰਸ਼ਾਦਾ ਛਕਣਾ। ਪੰਡਤ ਕਹਿੰਦਾ ਵੀ ਆਹ ਲੈ ਲਾ ਪੰਜ ਕਿੱਲੋ ਆਟਾ, ਆਹ ਲੈ ਲਾ ਦਾਲ, ਸਾਰੀਆਂ ਰਸਤਾਂ ਦੇ ਕੇ ਤੇ ਨਾਲ ਇੱਕ ਰਾਮ ਜੀ ਦੀ ਮੂਰਤੀ ਦੇਤੀ। ਕਹਿੰਦਾ ਵੀ ਆਪਣੀ ਇਸ ਜੂਹ ਚੋਂ ਬਾਹਰ ਜਾ ਕੇ ਫੁਲਕਾ ਬਣਾ ਕੇ ਇੰਨਾ ਧਿਆਨ ਰੱਖੀਂ, ਪਹਿਲਾਂ ਰਾਮ ਜੀ ਨੂੰ ਭੋਗ ਲਵਾ ਕੇ ਤੇ ਬਾਅਦ ਦੇ ਵਿੱਚ ਪ੍ਰਸ਼ਾਦਾ ਛਕਣਾ। ਕਹਿੰਦਾ ਠੀਕ ਆ ਜੀ। ਚਲੇ ਗਿਆ ਰਾਸ਼ਨ ਲੈ ਕੇ। ਜਿਉਂ ਤੁਰਿਆ ਜਿਉਂ ਤੁਰਿਆ, ਜੂਹ ਬੜੀ ਤਕੜੀ ਸੀ ਉਸ ਪਿੰਡ ਦੀ, ਉਹਨੂੰ ਸ਼ਾਮਾਂ ਪੈ ਗਈਆਂ, ਭੁੱਖ ਚੜ੍ਹਦੀ ਆਵੇ ਉਹਦੇ ਗਲੇ ਤੱਕ। ਹੁਣ ਕੀ ਕੀਤਾ ਉਹਨੇ, ਇੱਕ ਪਿੱਪਲ ਦਾ ਦਰਖਤ ਵੇਖਿਆ ਤੇ ਕੋਲੇ ਇੱਕ ਨਦੀ ਵਗ ਰਹੀ ਆ। ਕਹਿੰਦਾ ਹੋਵੇ ਨਾ ਤੇ ਇੱਥੇ ਬਣਾਉਂਦੇ ਆ। ਉੱਥੇ ਉਹਨੇ ਕੱਚਾ ਚੁੱਲ੍ਹਾ ਬਣਾਇਆ, ਲੱਕੜਾਂ ਇਕੱਠੀਆਂ ਕੀਤੀਆਂ ਲਾਗਿਓਂ ਬੰਨਿਓ, ਕੁਝ ਪਿੱਪਲ ਤੋਂ ਲੈ ਲਈਆਂ ਤੇ ਹੌਲੀ ਹੌਲੀ ਕਰਕੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ। ਤੇ ਯਾਦ ਆ ਗਿਆ ਵੀ ਪਹਿਲਾਂ ਰਾਮ ਜੀ ਨੂੰ ਭੋਗ ਲਵਾਉਣਾ। ਐ ਮੂਰਤੀ ਕੱਢ ਕੇ ਅੱਗੇ ਰੱਖ ਲਈ। ਹੁਣ ਉਹਨੇ ਜ਼ਿੰਦਗੀ ਦੇ ਵਿੱਚ ਕਦੇ ਭੋਗ ਲੱਗਦਾ ਤਾਂ ਵੇਖਿਆ ਨਹੀਂ ਸੀ ਵਿਚਾਰੇ ਨੇ। ਅੱਜ ਵੀ ਜਦੋਂ ਮੰਦਰਾਂ ਦੇ ਵਿੱਚ ਭੋਗ ਲਾਇਆ ਜਾਂਦਾ ਨਾ ਮਾਤਾ ਜੀ ਨੂੰ ਜਾਂ ਰਾਮ ਜੀ ਨੂੰ, ਤਾਂ ਇੱਕ ਚੁੰਨੀ ਓੜ ਲੈਂਦੇ ਆ ਜਿਹਨੂੰ ਝਿੰਮੀ ਕਹਿੰਦੇ ਆ। ਉਹ ਕਹਿੰਦੇ ਯਾਰ ਭੋਗ ਕਿਵੇਂ ਲਵਾਈਦਾ ਹੁਣ ਮੈਨੂੰ ਤਾਂ ਪਤਾ ਹੀ ਨਹੀਂ ਗਾ। ਉਹਨੇ ਮੂਰਤੀ ਰੱਖ ਲਈ ਸਾਹਮਣੇ ਰਾਮ ਜੀ ਦੀ, ਪ੍ਰਸ਼ਾਦਾ ਬਣਾ ਲਿਆ, ਉਧਰੋਂ ਦਿਨ ਛਿਪਣ ਵਾਲਾ, ਉਧਰੋਂ ਫਿਰ ਉਹ ਰਾਮ ਜੀ ਨੂੰ ਸੱਦ ਰਿਹਾ ਵੀ ਮੈਂ ਫੁਲਕਾ ਬਣਾਇਆ ਤੇ ਆ ਕੇ ਇਹਦਾ ਭੋਗ ਲਗਾਓ। ਕੀ ਕਹਿੰਦਾ? ਆਓ ਰਾਮ ਜੀ ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ, ਆਓ ਰਾਮ ਜੀ ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ। ਹੁਣ ਜਿਉਂ ਲੱਗਾ ਗਾਉਣ, ਜਿਉਂ ਲੱਗਾ ਗਾਉਣ, ਉਹ ਵਿਚਾਰਾ ਸਾਰੀ ਰਾਤ ਹੀ ਗਾਉਂਦਾ ਰਿਹਾ। ਉਹਨੇ ਕਿਹਾ ਵੀ ਸੱਚੀ ਜਿਵੇਂ ਧੰਨੇ ਭਗਤ ਦਾ ਭੋਗ ਲੱਗਾ ਸੀ ਇਵੇਂ ਲੱਗੂਗਾ। ਉੱਥੇ ਕੋਈ ਆਇਆ ਨਾ, ਸਾਰੀ ਰਾਤ ਲੰਘ ਗਈ, ਭੋਜਨ ਬਣਿਆ ਪਿਆ। ਕਿੱਥੇ ਤਾਂ ਭੁੱਖੜ ਪੰਜ ਮਿੰਟ ਵੀ ਨਹੀਂ ਕੱਢਦਾ ਸੀ, ਕਿੱਥੇ ਹੁਣ ਵਿਚਾਰਾ ਇਸ ਆਸ ਵਿੱਚ ਵੀ ਰਾਮ ਜੀ ਆਉਣਗੇ ਭੋਗ ਲਗਾਉਣਗੇ। ਅਗਲਾ ਦਿਨ ਵੀ ਲੰਘ ਗਿਆ, ਅਗਲੀ ਰਾਤ ਵੀ ਲੰਘ ਗਈ, ਤੀਜਾ ਦਿਨ ਚੜ੍ਹ ਗਿਆ। ਰਾਮ ਜੀ ਦਾ ਜਿਹੜਾ ਸਿੰਘਾਸਣ ਡੋਲ ਗਿਆ। ਉਹਨੇ ਐਂ ਕਰਕੇ ਥੱਲੇ ਵੇਖਿਆ, ਕਹਿੰਦਾ ਉਹ ਤੇਰਾ ਭਲਾ ਹੋ ਜੇ, ਇਹ ਤਾਂ ਮਰ ਜੂ ਭੁੱਖਾ। ਸੋ ਰਾਮ ਜੀ ਪ੍ਰਗਟ ਹੋਏ ਤੇ ਆ ਕੇ ਨਾਲ ਸੀਤਾ ਮਾਤਾ ਨੂੰ ਲੈ ਕੇ ਆਏ। ਕਹਿੰਦੇ ਲਿਆ ਵੀ ਤੇਰਾ ਪ੍ਰਸ਼ਾਦਾ ਛਕੀਏ, ਭੋਗ ਲਾਈਏ। ਉਹਨਾਂ ਫੁਲਕਿਆਂ ਨੂੰ ਦੁਬਾਰਾ ਗਰਮ ਕਰਕੇ, ਜੋ ਵੀ ਪ੍ਰਸ਼ਾਦ ਸੀ ਉਹਨੂੰ ਗਰਮ ਕਰਕੇ, ਤੇ ਜਦੋਂ ਭੋਗ ਲਵਾਉਣ ਲੱਗਾ ਤੇ ਮਨ ਦੇ ਵਿੱਚ ਸੋਚਦਾ, ਯਾਰ ਮੈਥੋਂ ਗਲਤੀ ਤਾਂ ਨਹੀਂ ਹੋ ਗਈ ਕੋਈ? ਮੈਂ ਤਾਂ ਕਿਹਾ ਸੀ ਆਓ ਰਾਮ ਜੀ ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ, ਤੇ ਆਹ ਨਾਲ ਇਹਦੇ ਬੁੜੀ ਕੌਣ ਆ ਗਈ ਹੈ? ਮੈਂ ਤਾਂ ਅੱਗੇ ਤਿੰਨਾਂ ਦਿਨਾਂ ਦਾ ਭੁੱਖਾ ਤੇ ਆਟਾ ਮਿਲਿਆ ਪੰਜ ਕਿੱਲੋ।
ਤੇ ਇਹ ਜੇ ਦੋਵੇਂ ਰੱਜ ਕੇ ਖਾਣ ਲੱਗ ਗਏ ਤੇ ਮੇਰੇ ਜੋਗੀਆਂ ਤਾਂ ਬਚਣੀਆਂ ਹੀ ਨਹੀਂ। ਇਹ ਤਾਂ ਗਲਤ ਗੱਲ ਆ ਯਾਰ, ਇਹਨੂੰ ਇਕੱਲੇ ਨੂੰ ਆਉਣਾ ਚਾਹੀਦਾ ਸੀ। ਚਲੋ ਪਰਮਾਤਮਾ ਨੇ ਉੱਥੇ ਭੋਗ ਲਗਾਇਆ, ਰਾਮ ਜੀ ਨੇ, ਸੀਤਾ ਜੀ ਨੇ ਭੋਗ ਲਗਾਇਆ, ਚਲੇ ਗਏ, ਆ ਗਿਆ ਵਾਪਸ ਆਸ਼ਰਮ ਦੇ ਵਿੱਚ। ਹੁਣ ਉੱਥੇ ਮਹੀਨੇ ਬਾਅਦ ਮੱਸਿਆ ਫੇਰ ਆ ਗਈ ਤੇ ਪੰਡਤ ਨੂੰ ਕਹਿੰਦਾ ਵੀ ਲਿਆਓ ਜੀ ਫੁਲਕਾ। ਉਹ ਕਹਿੰਦਾ ਤੈਨੂੰ ਪਤਾ ਹੀ ਆ ਪਿਛਲੀ ਵਾਰੀ ਕੀ ਹੋਇਆ ਸੀ। ਕਹਿੰਦਾ ਫੇਰ? ਕਹਿੰਦਾ ਆਟਾ ਲੈ ਜਾ ਪੰਜ ਕਿੱਲੋ। ਕਹਿੰਦਾ ਪੰਜ ਕਿੱਲੋ ਨਾਲ ਨਹੀਂ ਸਰਨਾ, ਉਹ ਤੁਹਾਡਾ ਰਾਮ ਜਿਹੜਾ ਉਹ ਇਕੱਲਾ ਨਹੀਂ ਆਇਆ, ਨਾਲ ਉਹਦੇ ਇੱਕ ਬੁੜੀ ਵੀ ਆਈ ਸੀ। ਪੰਡਤਾਂ ਦੇ ਪਤਾ ਨਹੀਂ ਕੀ ਝੂਠ ਮਾਰੀ ਜਾਂਦਾ, ਕਿੱਥੇ ਦੋ ਤਿੰਨ ਦਿਨ ਧੱਕੇ ਖਾ ਕੇ ਆਇਆ, ਚਾਰ ਦਿਨ ਐਵੇਂ ਬਕਵਾਸ ਕਰੀ ਜਾਂਦਾ, ਬੁੜੀ ਆਈ ਸੀ, ਐਵੇਂ ਵੱਧ ਰੋਟੀਆਂ ਖਾਣ ਦਾ ਮਾਰਾ ਝੂਠ ਮਾਰਦਾ। ਚਲ ਦਫਾ ਕਰ ਪਰੇ, ਆਪਾਂ ਇਹਨੂੰ ਆਟਾ ਦਸ ਕਿੱਲੋ ਦੇ ਦਿੰਦੇ ਹਾਂ। ਉਹਨਾਂ ਦਸ ਕਿੱਲੋ ਆਟਾ ਦੇਤਾ, ਰਾਸ਼ਨ ਦੁੱਗਣਾ ਦੇਤਾ ਉਹਨੂੰ। ਫਿਰ ਉਸੇ ਪਿੱਪਲ ਥੱਲੇ ਚਲੇ ਗਿਆ। ਹੁਣ ਚੁੱਲ੍ਹਾ ਤਾਂ ਉਹਦਾ ਪਹਿਲਾਂ ਹੀ ਬਣਿਆ ਬਣਾਇਆ ਸੀ, ਫਿਰ ਬਣਾਇਆ ਰਾਸ਼ਨ ਰੀਝਾਂ ਦੇ ਨਾਲ। ਫਿਰ ਗਏ, ਕਹਿੰਦਾ ਐਤਕੀ ਨਾ ਥੋੜ੍ਹਾ ਜਿਹਾ ਲਾਲਚ ਦਿੰਦੇ ਹਾਂ, ਇਸ ਕਰਕੇ ਛੇਤੀ ਆਉਣਗੇ, ਪਿਛਲੀ ਵਾਰੀ ਨਾ ਇਹਨਾਂ ਨੇ ਬਹੁਤ ਖਪਾਇਆ ਮੈਨੂੰ, ਐਤਕੀ ਝੂਠ ਝਾੜ ਮਾਰ ਦਿੰਦੇ ਹਾਂ ਵੀ ਆਹ ਵੀ ਬਣਿਆ ਤੇ ਆਹ ਵੀ ਬਣਿਆ, ਆਪੇ ਛੇਤੀ ਛੇਤੀ ਭੱਜੇ ਭੱਜੇ ਆਉਣਗੇ। ਆਓ ਰਾਮ ਜੀ ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ, ਆਓ ਰਾਮ ਜੀ ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ। ਇਸ ਵਾਰੀ ਮੈਂ ਕੜਾਹ ਹੈ ਬਣਾਇਆ, ਕੜਾਹ ਦੇ ਵਿੱਚ ਹੈ ਸ਼ੱਕਰ ਪਾਇਆ। ਇਸ ਵਾਰੀ ਮੈਂ ਕੜਾਹ ਹੈ ਬਣਾਇਆ, ਕੜਾਹ ਦੇ ਵਿੱਚ, ਕੜਾਹ ਦੇ ਵਿੱਚ ਦੇਸੀ ਘਿਓ ਹੈ ਪਾਇਆ। ਰੀਝਾਂ ਨਾਲ ਆ ਕੇ ਇਹਨੂੰ ਖਾਓ ਰਾਮ ਜੀ, ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ। ਉਹ ਫੇਰ ਇੱਕ ਦੋ ਦਿਨ ਲੰਘ ਗਏ, ਕੀ ਵੇਖਦਾ ਦੋ ਤਿੰਨਾਂ ਦਿਨਾਂ ਬਾਅਦ, ਇੱਕ ਦੋ ਦਿਨਾਂ ਬਾਅਦ ਰਾਮ ਜੀ, ਸੀਤਾ ਮਾਤਾ, ਲਕਸ਼ਮਣ, ਹਨੂਮਾਨ ਤੇ ਦਸ਼ਰਥ ਪੰਜ ਜਾਣੇ ਆ ਗਏ। ਕਹਿੰਦਾ ਮੈਨੂੰ ਤਾਂ ਐਵੇਂ ਬਦਨਾਮ ਕੀਤਾ, ਮੇਰੇ ਤੋਂ ਵੱਡੇ ਭੁੱਖੜ ਤਾਂ ਇਹ ਆ। ਪਹਿਲੀ ਵਾਰੀ ਰਾਮ ਨੂੰ ਸੱਦਿਆ ਤੇ ਨਾਲ ਇਹਨਾਂ ਨੂੰ ਲੈ ਕੇ ਆ ਗਿਆ, ਤੇ ਅੱਜ ਸਰਦਾਰ ਜੀ ਪੰਜ ਜਾਣੇ ਆ ਗਏ ਆ, ਦਸੇ ਕਿੱਲੋ ਆਟਾ ਵਾ, ਕੀ ਬਣੂਗਾ? ਇਹ ਤਾਂ ਇੰਨਾ ਜੋਗਾ ਹੀ ਆ, ਮੈਂ ਤਾਂ ਪਕਾਉਣ ਵਾਲਿਆਂ ਚੋਂ ਹੀ ਆ।
ਚਲੋ ਉਹਨਾਂ ਨੇ ਭੋਗ ਲਗਾਇਆ, ਭੁੱਖੜ ਨੇ ਪ੍ਰਸ਼ਾਦਾ ਛਕਿਆ, ਛਕ ਕੇ ਤੇ ਆ ਗਿਆ। ਹੁਣ ਉੱਥੇ ਮੱਸਿਆ ਫੇਰ ਆ ਗਈ ਮਹੀਨੇ ਬਾਅਦ। ਪੰਡਤ ਨੂੰ ਕਹਿੰਦਾ, ਮੇਰੀ ਸੁਣ ਲੈ ਗੱਲ, ਪਿਛਲੀ ਵਾਰੀ ਮੈਂ ਨਾ ਜਦੋਂ ਰਾਮ ਨੂੰ ਭੋਗ ਲਵਾਉਣ ਲੱਗਾ ਸੀ ਰਾਮ ਜੀ ਨੂੰ, ਤੇ ਨਾਲ ਇੱਕ ਬੁੜੀ ਆ ਗਈ ਸੀ। ਐਸ ਵਾਰੀ ਤਾਂ ਭਰਾਵਾ ਨਾਲ ਦੋ ਤਿੰਨ ਜਣੇ ਹੋਰ ਲੈ ਆਇਆ, ਇਹ ਸੌਦਾ ਨਹੀਂ ਪੁੱਗਦਾ, ਮੈਥੋਂ ਤਾਂ ਰੱਜ ਕੇ ਰੋਟੀ ਨਹੀਂ ਮਿਲਦੀ, ਮੈਨੂੰ ਰਾਸ਼ਨ ਖੁੱਲ੍ਹਾ ਦੇ। ਪੰਡਤ ਕਹਿੰਦਾ, ਬਕਵਾਸ ਕਰਦਾ ਭੁੱਖੜ ਹੈਗਾ, ਹੋਰ ਖਾ ਲਈਆਂ ਹੋਣੀਆਂ, ਇਹਦਾ ਕੀ ਇਤਬਾਰ, ਦੋ ਸੌ ਰੋਟੀ ਖਾ ਗਿਆ ਹੋਵੇ ਦਿਹਾੜੀ ਦੀ। ਉਹਨੇ ਨਾ ਭਰ ਕੇ ਬੋਰੀ ਆਟੇ ਦੀ ਤੇ ਨਾਲ ਖੁੱਲ੍ਹੀਆਂ ਰਸਤਾਂ ਦੇ ਦਿੱਤੀਆਂ, ਚਲੇ ਗਿਆ ਪਿੱਪਲ ਥੱਲੇ। ਦਿਮਾਗ ਲਾਉਂਦਾ, ਕਹਿੰਦਾ ਬਣਾਉਣਾ ਮੈਂ ਆ, ਮੈਨੂੰ ਰੱਜਵੀਂ ਮਿਲਦੀ ਨਹੀਂ, ਇੱਕ ਸੱਦਿਆ ਤੇ ਦੋ ਆ ਗਏ, ਦੂਜੀ ਵਾਰੀ ਪੰਜ ਸੱਤ ਆ ਗਏ, ਹੋਵੇ ਨਾ ਤੇ ਇਹਨਾਂ ਨਾਲ ਨਾ ਕੋਈ ਚਾਲ ਖੇਡੀਏ ਤੇ ਝੂਠ ਮਾਰੀਏ ਦੱਬ ਕੇ ਵੱਡਾ ਸਾਰਾ, ਤੇ ਰਾਸ਼ਨ ਬਣਾਈਏ ਹੀ ਨਾ, ਕੁਝ ਨਾ ਬਣਾਇਆ, ਉਵੇਂ ਆਟਾ ਪਿਆ ਰਹਿਣ ਤਾਂ ਉਵੇਂ ਸਾਰਾ ਕੁਝ, ਤੇ ਲੱਗ ਪਿਆ ਗਾਉਣ। ਆਓ ਰਾਮ ਜੀ ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ, ਓ ਇਸ ਵਾਰੀ ਤਾਂ ਮੈਂ ਪੂੜੀਆਂ ਬਣਾਈਆਂ, ਦੇਸੀ ਘਿਓ ਦੇ ਵਿੱਚ ਰਾੜ ਰਾੜ ਕੇ ਸਜਾਈਆਂ, ਹਾੜਾ ਹੁਣ ਟੈਮ ਨਾ ਲਗਾਓ ਰਾਮ ਜੀ ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ। ਪੂੜੀਆਂ ਦੇ ਨਾਲ ਹੈ ਕੜਾਹ ਵੀ ਬਣਾਇਆ, ਉਹਦੇ ਵਿੱਚ ਵੀ ਘਿਓ ਦੇਸੀ ਪਾਇਆ, ਬਿਨਾਂ ਕਿਤੇ ਛਕਿਆਂ ਨਾ ਜਾਇਓ ਰਾਮ ਜੀ ਮੇਰੇ ਫੁਲਕੇ ਦਾ ਭੋਗ ਲਗਾਓ ਰਾਮ ਜੀ। ਸਾਰਾ ਹੀ ਰਾਮ ਦਰਬਾਰ ਆ ਗਿਆ। ਸੀਤਾ ਮਾਤਾ, ਰਾਮ ਜੀ, ਲਕਸ਼ਮਣ, ਦਸ਼ਰਥ, ਹਨੂਮਾਨ। ਜਦੋਂ ਰਾਮ ਦਰਬਾਰ ਸਾਰਾ ਆ ਗਿਆ ਤੇ ਲਵ ਕਸ਼ ਜਿੰਨੇ ਵੀ ਉਹਨਾਂ ਦੇ ਸੀਗੇ ਹਨਾ, ਵੇਖ ਕੇ ਕਹਿੰਦਾ, ਮਿੱਤਰਾ ਇਹ ਤਾਂ ਨਾ ਬਹੁਤ ਜ਼ਿਆਦਾ ਸ਼ੈਤਾਨ ਆ ਮੇਰੇ ਤੋਂ ਵੀ। ਮੈਂ ਕਾਹਦਾ ਸ਼ੈਤਾਨ ਆ? ਕਹਿੰਦਾ ਮੈਂ ਤਾਂ ਬਣਾਉਣ ਵਾਲਿਆਂ ਚੋਂ ਹੀ ਆ, ਪਰ ਕੋਈ ਨਹੀਂ, ਐਰਕੀ ਇਹਨਾਂ ਨੂੰ ਹੁਣ ਪਤਾ ਲੱਗੂ ਜਦੋਂ ਮੇਰਾ ਅਸਲੀ ਰੰਗ ਵੇਖਣਗੇ। ਉਹ ਰਾਮ ਜੀ ਕਹਿੰਦੇ, ਲਿਆ ਵੀ ਭੋਗ ਲਵਾਈਏ, ਲਾਈਏ ਤੇਰਾ। ਕਹਿੰਦਾ ਕਿਉਂ, ਠੇਕਾ ਲਿਆ ਤੁਹਾਡਾ?
ਪਿਛਲੀ ਵਾਰੀ ਦੋ ਵਾਰੀ ਮੈਂ ਰਾਸ਼ਨ ਬਣਾਇਆ, ਤੁਸੀਂ ਮੌਜ ਨਾਲ ਪਹਿਲਾਂ ਤਾਂ ਟਾਈਮ ਹੀ ਇੰਨਾ ਲਾਤਾ, ਤਿੰਨ ਦਿਨ ਮੈਨੂੰ ਭੁੱਖਾ ਮਾਰਿਆ, ਪਹਿਲਾਂ ਤਿੰਨ ਦਿਨ ਫੇਰ ਮਾਰਿਆ, ਹੁਣ ਫੇਰ ਤੁਸੀਂ ਮਜਾਜਾਂ ਨਾਲ ਆ ਰਹੇ ਆ, ਭੋਗ ਤੁਹਾਨੂੰ ਮੈਂ ਲਵਾ ਰਿਹਾ, ਤੁਸੀਂ ਉਲਟਾ ਮੇਰੇ ਤੇ ਅਹਿਸਾਨ ਕਰੀ ਜਾਂਦੇ ਆ। ਉਹ ਕਹਿੰਦੇ ਚੱਲ ਕੋਈ ਨਹੀਂ, ਨਾਰਾਜ਼ ਨਾ ਹੋ, ਲਿਆ ਪ੍ਰਸ਼ਾਦਾ ਕਿੱਥੇ ਬਣਿਆ, ਭੋਗ ਲਾਈਏ। ਕਹਿੰਦਾ ਭੁੱਲ ਜੋ, ਉਹ ਪਿਆ ਆਟਾ, ਦਾਲ, ਮਿਰਚ ਮਸਾਲਾ, ਚਕਲਾ ਵੇਲਣਾ, ਤੁਸੀਂ ਪਕਾਓ ਤੇ ਪਹਿਲਾਂ ਮੈਂ ਖਾਊਂਗਾ ਤੇ ਬਾਅਦ ਚ ਤੁਸੀਂ ਭੋਗ ਲਾਉਣਾ ਵਾ। ਹੁਣ ਕਹਿੰਦੇ ਨਾ ਲੱਲੂ ਕਰੇ ਕਬੱਲੀਆਂ ਤੇ ਰੱਬ ਸਿੱਧੀਆਂ ਪਾਵੇ, ਦਿਲੋਂ ਨਹੀਂ ਪਤਾ ਵੀ ਮੈਂ ਕੀ ਕਹਿ ਰਿਹਾ, ਉਹ ਤਾਂ ਸੱਚੇ ਪਾਤਸ਼ਾਹ ਤਾਂ ਭਾਵਨਾ ਨੂੰ ਪੜ੍ਹਦੇ ਆ। ਉਹ ਫਿਰ ਸੀਤਾ ਮਾਤਾ ਜੀ ਕਹਿੰਦੇ ਵੀ ਲਿਆਓ ਅਸੀਂ ਬਣਾਉਂਦੇ ਆ। ਜਦੋਂ ਸੀਤਾ ਮਾਤਾ ਜੀ ਨੇ ਐਂ ਕਰਕੇ ਹੱਥ ਕੀਤਾ ਆਪਣਾ ਸੱਜਾ ਜਾਂ ਖੱਬਾ, ਤੇ ਉੱਥੇ ਵੰਨ ਸੁਵੰਨੇ ਭੋਜਨ ਛੱਤੀ ਪ੍ਰਕਾਰ ਦੇ, ਸੋਨੇ ਦੀਆਂ ਥਾਲੀਆਂ, ਚਾਂਦੀ ਦੇ ਚਮਚੇ, ਮਿੰਟੋ ਮਿੰਟੀ ਬਹੁਤ ਵਧੀਆ ਰਾਸ਼ਨ ਆ ਗਿਆ। ਜਦੋਂ ਭੁੱਖੜ ਨੇ ਰਾਸ਼ਨ ਵੇਖਿਆ ਨਾ, ਕਹਿੰਦਾ ਜੀ ਮੈਂ ਖਾ ਤਾਂ ਚੱਲ ਬਾਅਦ 'ਚ ਹੀ ਲਊਂਗਾ ਤੁਹਾਡੇ ਤੋਂ, ਕੋਈ ਨਹੀਂ, ਜਿੱਥੇ ਅੱਗੇ ਇੰਨਾ ਟਾਈਮ ਕੱਢ ਲਿਆ, ਪਰ ਮੇਰੇ ਨਾਲ ਵਾਅਦਾ ਕਰੋ ਵੀ ਇੱਥੇ ਨਾ ਵਾਹਵਾ ਦਿਨ ਰਹੋਗੇ। ਕਹਿੰਦਾ ਕਿੰਨੇ ਕੁ ਦਿਨ? ਕਹਿੰਦਾ ਵੀ ਆਉਂਦੀ ਮੱਸਿਆ ਤੱਕ ਰਹੋ ਇੱਥੇ। ਕਹਿੰਦੇ ਕੋਈ ਗੱਲ ਨਹੀਂ, ਰਹਿ ਪੈਂਦੇ ਆ। ਹੁਣ ਤੇਤੀ ਕਰੋੜ ਦੇਵੀ ਦੇਵਤੇ ਨੂੰ ਪਤਾ ਲੱਗ ਗਿਆ ਵੀ ਸੀਤਾ ਮਾਤਾ ਨੇ ਭੋਜਨ ਬੜਾ ਵਧੀਆ ਬਣਾਇਆ। ਕਈ ਦੇਵਤੇ ਵੀ ਆ ਗਏ ਵਿੱਚ। ਉੱਥੇ ਚੱਲ ਪਿਆ ਮੇਲਾ। ਹੌਲੀ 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 ਲੋਕੀ ਲਾਗਿਓਂ ਲਾਗਿਓਂ ਆਉਣ ਲੱਗ ਗਏ ਵੀ ਪਿੱਪਲ ਦੇ ਥੱਲੇ ਕੀ ਹੋ ਗਿਆ, ਇੰਨੀ ਦੁਨੀਆ ਕਾਹਤੋਂ ਇਕੱਠੀ ਹੋਈ ਆ। ਉਹ ਵੇਖ ਕੇ ਜਿਹੜਾ ਆਵੇ ਨਮਸਕਾਰ ਕਰੇ, ਮੱਥਾ ਟੇਕ ਕੇ ਤੁਰੇ ਜਾਣ। ਪੰਡਤਾਂ ਨੂੰ ਵੀ ਪਤਾ ਲੱਗ ਗਿਆ ਵੀ ਯਾਰ ਉੱਥੇ ਇਕੱਠ ਕਾਹਦਾ ਹੋਇਆ ਇੰਨਾ। ਜਦੋਂ ਪੰਡਤ ਆਏ ਉੱਥੇ ਤੇ ਜਿਹੜਾ ਮੇਨ ਪੰਡਤ ਸੀ ਮੱਥੇ ਦੀਆਂ ਲਕੀਰਾਂ ਪੜ੍ਹਨ ਵਾਲਾ, ਭੁੱਖੜ ਨੂੰ ਪੁੱਛਦਾ, ਕਹਿੰਦਾ ਕਿਵੇਂ? ਕਹਿੰਦਾ ਕਿਵੇਂ ਕੀ, ਜਿਵੇਂ ਤੂੰ ਕਿਹਾ ਸੀ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਭੋਗ ਲਵਾਇਆ, ਐਂ ਐਂ ਕਰਕੇ ਐਂ ਕਰਕੇ। ਉਹ ਫਿਰ ਭੁੱਖੜ ਦੇ ਚਰਨਾਂ ਤੇ ਡਿੱਗ ਗਿਆ। ਕਹਿੰਦਾ ਮੈਂ ਤੇਰੇ ਮੱਥੇ ਦੀਆਂ ਲਕੀਰਾਂ ਤਾਂ ਪੜ੍ਹ ਸਕਦਾ ਸੀ, ਪਰ ਇਸ ਤੋਂ ਅੱਗੇ ਮੇਰੇ ਕੋਲ ਵਿੱਦਿਆ ਹੈ ਨਹੀਂ ਸੀ ਕਿ ਮੈਂ ਤੇਰਾ ਦਿਲ ਵੀ ਪੜ੍ਹ ਲੈਂਦਾ। ਤੂੰ ਤਾਂ ਉਹ ਕਰ ਵਿਖਾਇਆ ਜਿਹੜਾ ਮੈਂ ਅੱਸੀਆਂ ਸਾਲਾਂ 'ਚ ਨਹੀਂ ਕਰ ਸਕਿਆ। ਸੋ ਇਸ ਕਰਕੇ ਪ੍ਰਮਾਤਮਾ ਉਹਨਾਂ ਦੀ ਸੁਣਦਾ ਜਿਹੜੇ ਕਹਿੰਦੇ ਲੱਲੂ ਕਰੇ ਕਬੱਲੀਆਂ ਤੇ ਰੱਬ ਸਿੱਧੀਆਂ ਪਾਵੇ। ਕਹਿੰਦਾ ਕੰਮ ਵੱਡਾ ਛੋਟਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ, ਬਾਹਰੋਂ ਕੀ ਖੱਟਣਗੇ ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ। ਸੋ ਰੱਬ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੀਆਂ ਨੀਤਾਂ ਸੱਚੀਆਂ।
ਭੁੱਖੜ ਨੂੰ ਰਾਮ ਜੀ ਮਿਲੇ ਤੇ ਰਾਮ ਜੀ ਨੇ ਗਾਂਹ ਪੰਡਤਾਂ, ਭੁੱਖੜ ਨੇ ਗਾਂਹ ਪੰਡਤਾਂ ਦਾ ਵੀ ਪਾਰ ਉਤਾਰਾ ਕਰਾ ਦਿੱਤਾ ਕਹਿ ਕੇ। ਉਹੀ ਘਰਦਿਆਂ ਨੇ ਆ ਕੇ ਭੁੱਖੜ ਤੋਂ ਮਾਫੀ ਮੰਗੀ, ਉਹਨਾਂ ਦਾ ਵੀ ਪਾਰ ਉਤਾਰਾ ਹੋਇਆ। ਸੋ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਬਹੁਤ ਘੱਟ ਕਰਦੇ ਆ, ਵੀਰ ਬਣ ਕੇ ਕਰਿਆ ਕਰੋ ਯਾਰ, ਕਿਉਂਕਿ ਦੇਖੋ ਕੋਈ ਵੀ ਕਲਾਕਾਰ ਉਮੀਦ ਲੈ ਕੇ, ਆਸ ਲੈ ਕੇ, ਪ੍ਰਮਾਤਮਾ ਦੀ ਓਟ ਲੈ ਕੇ ਬਹਿੰਦਾ ਵੀ ਮੈਨੂੰ ਵੀ ਲੋਕ ਵੇਖਣਗੇ, ਹਨਾ। ਸੰਗਤਾਂ ਗੁਰੂ ਦਾ ਰੂਪ ਹੁੰਦੀਆਂ। ਤੁਸੀਂ ਜਿਹਨੂੰ ਚਾਹੋ ਫਰਸ਼ਾਂ ਤੋਂ ਅਰਸ਼ ਤੇ ਲੈ ਜਾਂਦੇ ਆ ਤੇ ਜਿਹਨੂੰ ਚਾਹੋ ਅਰਸ਼ਾਂ ਤੋਂ ਫਰਸ਼ ਤੇ ਲੈ ਜਾਂਦੇ। ਸੋ ਇਸ ਕਹਾਣੀ ਦਾ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਕਿਰਪਾ ਕਰਕੇ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਜਿੰਨੇ ਵੀ ਹੋ ਸਕੇ ਕਰੋ ਤੇ ਫਿਰ ਬੁਲਾਓ ਦੁਬਾਰਾ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।